ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਦੀਆਂ ਚਾਰ ਜਰਸੀ ਵਹਿੜਾਂ ਸੇਲ ਹੈ, ਤਿੰਨ ਬਦਾਮੀ ਰੰਗ ਦੀਆਂ, ਇੱਕ ਕਾਲੇ ਰੰਗ ਦੀ ਜਰਸੀ ਹੈ। ਬਾਘਾ ਪੁਰਾਣਾ, ਨਿਹਾਲ ਸਿੰਘ ਵਾਲੇ ਇਸ ਏਰੀਏ 'ਚੋਂ ਮੁੱਲ ਰੇਟ ਸਾਰਿਆਂ ਨਾਲੋਂ ਬਾਈ ਜਗਜੀਤ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਡੇਲੀ ਤੁਸੀਂ ਬਾਈ ਦੀਆਂ ਵੀਡੀਓ ਵੇਖਣੀ ਆ। ਚਾਰ ਪਸ਼ੂ ਆ, ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ?
ਦੂਜਾ ਸੂਆ ਸੂਈ ਆ। ਜਿਨ੍ਹਾਂ ਤੋਂ ਲਈ ਆ ਮਾਲਕਾਂ ਨੇ ਦੁੱਧ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਚੋਇਆ।
ਠੀਕ ਹੈ।
ਜਿੰਨਾ ਆਪਾਂ ਨੂੰ ਮਗਰੋਂ ਦੁੱਧ ਕਿਹਾ ਹੁੰਦਾ, ਉਨਾ ਹੀ ਆਪਾਂ ਗਾਂਹ ਕਹਿੰਦੇ ਆ।
ਹੂੰ
ਬਾਕੀ ਅਗਲਾ ਜੀ ਸਮਝ ਨਾਲ ਲੈ ਲਵੇ ਕਿੰਨਾ ਕੁ ਦੁੱਧ ਪੀ ਸਕਦਾ।
ਸੂਈ ਹੈ ਕਿ ਸੂਣ ਵਾਲੀ ਆ?
ਇਹ ਸੂਣ ਵਾਲੀ ਇੱਕ ਹਫ਼ਤੇ ਦੀ ਕੱਚੀ ਹੈ। ਠੀਕ ਆ, ਕਿੰਨਾ ਕੁ ਦੁੱਧ ਪੀ ਸਕਦਾ ਉਹਦਾ ਅਗਲਾ ਆਪਦੇ ਅੰਦਾਜ਼ੇ ਨਾਲ ਲੈ ਸਕਦਾ।
ਕੱਢੀਏ ਬਾਹਰ।
ਠੀਕ ਆ, ਜਿਹਤੋਂ ਲਈ ਆ ਦੁੱਧ ਚੌਦਾਂ ਪੰਦਰਾਂ ਕਿਲੋ ਚੋਇਆ ਉਹ ਕਹਿੰਦੇ ਸੀ।
ਠੀਕ ਹੈ ਦੋਸਤੋ, ਹਫਤੇ ਦੀ ਕੱਚੀ ਆ, ਸੋਹਣੀ ਜਰਸੀ ਆ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਦੁੱਧ ਆਪਾਂ ਚੋਇਆ ਪਹਿਲੇ ਸੂਏ, ਦੂਜੇ ਸੂਏ ਹੋਏ ਹੁਣ ਇਹਨੇ ਸੂਣਾ। ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਪਿਆ ਜੂਗੀ। ਸੋਹਣੀ ਜਰਸੀ ਬਦਾਮੀ ਰੰਗ ਦੀ, ਥਣ ਪੂਰਾ ਚੰਗਾ ਮੋਟਾ ਜਾਨ ਵਾਲਾ ਥਣ ਆ। ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦੇਣਾ ਛੇ ਸੱਤ ਲੈ ਜਾਣੇ ਨੇ, ਛੇ ਸੱਤ ਦੇ ਦਿਨ ਡੇਟ ਮੁਤਾਬਕ ਕੱਚੀ ਆ। ਛੇਆਂ ਸੱਤਾਂ ਦਿਨਾਂ ਤਾਈਂ ਕਰਮ ਵਾਲੀ ਸੋਹਣਾ ਹਵਾਨਾ ਤਿਆਰ ਕਰਕੇ ਸੂ।
YouTube ਤੇ ਚੱਲ ਪਈ ਨਾ ਇਹ ਵੀਡੀਓ ਹੁਣ।
ਦੂਜਾ ਸੂਆ, ਬਦਾਮੀ ਰੰਗ ਦੀ ਜਰਸੀ, ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਣ ਪਿਆ ਗਈ ਆ। ਸੋਹਣੀ ਸੋਹਣੀ ਬਹੁਤ ਹੈ, ਚਮਕ ਚੁਮਕ ਪਿੰਡ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਮੁੱਲ ਜੱਗੇ ਜਾਇਜ਼ ਆ ਬਾਈ ਲੈਣ ਦੇਣ ਵਾਲਾ ਪੰਤਾਲੀ ਦੀ, ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ, ਵਿੱਚੋਂ ਬਾਈ ਛੋੜ ਕਰ ਦੂ, ਬੇਫਿਕਰ ਹੋ ਕੇ ਆ ਜਾਓ।
ਪੰਤਾਲੀ ਹਜ਼ਾਰ ਦੇ ਦਾਂਗੇ ਬਾਈ। ਹਾਂ,
ਜਰਸੀ ਸੋਹਣੀ ਆ। ਅੱਜ ਦੀ ਵੀਡੀਓ ਚਾਰ ਨਾਗ ਆ, ਸਾਰੀਆਂ ਵਹਿੜਾਂ ਨਾਲੋਂ ਇੱਕ ਨੰਬਰ ਕੱਦ 'ਚ ਵੱਡੀ ਵੱਛੀ ਆ। ਜਾਤ ਬਰੀਡ ਵੀ ਫੁੱਲ ਆ, ਬੋਦੀ ਬੁੱਧੀ ਬਹੁਤ ਸੋਹਣੀ ਆ, ਛੋਟਾ ਕੰਨ, ਸਾਰੀਆਂ ਵਹਿੜਾਂ ਨਾਲੋਂ ਵੱਡੀ ਵਹਿੜ, ਇੱਕ ਨੰਬਰ, ਸੀਲ ਸਾਊ ਪੂਰੀ ਆ। ਦੁੱਧ ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਦਿੱਤਾ, ਦੂਜੇ ਸੂਏ ਹੁਣ ਇਹਨੇ ਸੂਣਾ। ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਮੁੱਲ ਹੈ, ਵਿੱਚੋਂ ਮਾਣ ਹੋ ਜੂ। ਦੋ ਨੰਬਰ ਤੇ ਆ ਜਾ ਘੋਲੀਆ।
ਦੋ ਨੰਬਰ ਬਾਈ ਜਿਹਤੋਂ ਲਈ ਆ ਪਤਾ ਤੋਂ ਕਹਿੰਦੇ ਤੇਰਾਂ ਕਿਲੋ ਪਲੂੰਦਾ ਚੋਇਆ ਵਾ।
ਹੂੰ
ਬਾਕੀ ਅਗਲਾ ਅੱਜ ਸਮਝ ਨਾਲ ਲੈ ਲਵੇ ਜਿੰਨਾ ਕੁ ਪੱਠੇ ਪਾ ਸਕਦਾ ਚੋਲੂਗਾ।
ਕਿੰਨੇ ਦਿਨ ਲੈ ਜੂ?
ਇਹਦਾ ਇੱਕ ਹਫ਼ਤਾ ਪਿਆ।
ਠੀਕ ਹੈ,
ਠੀਕ ਆ, ਇਹ ਦੇ ਦਾਂਗੇ ਆਪਾਂ ਬਾਈ ਚਾਲੀ ਹਜ਼ਾਰ ਦੀ ਵੱਛੀ।
ਚਾਲੀ ਦੀ।
ਹਾਂ,
ਇਹ ਵੀ ਹਫਤੇ ਦੀ ਕੱਚੀ ਆ, ਤੇਰਾਂ ਕਿਲੋ ਦੁੱਧ ਬਾਈ ਦੱਸਦਾ ਜਿਨ੍ਹਾਂ ਤੋਂ ਲਈ, ਉਹ ਕਹਿੰਦੇ ਅਸੀਂ ਚੋਇਆ ਪਹਿਲੇ ਸੂਏ। ਬਾਕੀ ਬਾਈ ਕਹਿੰਦਾ ਜੇਬ ਜੀ ਅੱਗੇ ਅਗਲਾ ਸੇਵਾ ਕਰੂਗਾ, ਉਹ ਜੈ ਕਰਮਾਂ ਵਾਲੀ ਦੁੱਧ ਪਿਆ ਜੂਗੀ। ਇਹ ਵੀ ਜਰਸੀ ਨਸਲ ਦੀ ਵੈੜ ਹੈ, ਇਹ ਵੀ ਹਫਤੇ ਦੀ ਕੱਚੀ ਆ,
ਨਹੀਂ ਨਹੀਂ, ਇਹ ਪੰਜਾਂ ਦਿਨਾਂ ਦੀ ਕੱਚੀ ਆ।
ਪੰਜਾਂ ਦਿਨਾਂ ਦੀ। ਦੋਸਤੋ, ਪੰਜਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ, ਸੌਰੀ ਭੁਲੇਖਾ ਲੱਗ ਗਿਆ ਸੀਗਾ। ਬਾਕੀ ਦਿਹਾੜੀ ਡੰਗ ਦਾ ਤਾਂ ਪਸ਼ੂ ਦਾ ਪਤਾ ਨਹੀਂ ਹੁੰਦਾ, ਹੁਣ ਜ਼ਰੂਰੀ ਤਾਂ ਹੈ ਨਹੀਂ ਕਿ ਇਹਨੇ ਹ ਪੰਜਾਂ ਨੂੰ ਹੀ ਸੂਣਾ, ਕਈ ਵਾਰ ਪਸ਼ੂ ਦਿਹਾੜੀ ਡੰਗ ਉੱਪਰ ਵੀ ਲੈ ਸਕਦਾ ਤੇ ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ, ਉਹ ਤੁਹਾਨੂੰ ਵੀ ਪਤਾ, ਕੋਈ ਦਿਨ ਫਿਕਸ ਤਾਂ ਹੈ ਨਹੀਂ। ਇਹਨੇ ਪੰਜਾਂ ਦਿਨਾਂ ਨੂੰ ਬਾਰਾਂ ਵੱਜ ਕੇ ਦਸ ਮਿੰਟ ਤੇ ਸੂਣਾ, ਇਹ ਤਾਂ ਕੋਈ ਪਤਾ ਨਹੀਂਗਾ। ਹੋ ਸਕਦਾ ਪੰਜਾਂ ਦੇ ਸੱਤ ਵੀ ਲੈ ਜੇ ਤੇ ਹੋ ਸਕਦਾ ਪੰਜਾਂ ਦੇ ਚਾਰ ਹੀ ਦਿਨੀ ਵੀ ਸੂਪੇ।
ਆ ਤਾਂ ਸਾਰੀ ਕੱਢ ਕੇ ਸੁਣਾ।
ਹੂੰ ਇਹ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਥਣ ਦੋ ਨੰਬਰ ਦੇ ਵੀ ਸੋਹਣੇ ਆ, ਇੱਕ ਨੰਬਰ ਦੇ ਵੀ ਥਣ ਪੂਰੇ ਚੰਗੇ ਆ, ਮੋਟੇ ਜਾਨ ਵਾਲੇ ਥਣ ਆ। ਇੱਕ ਨੰਬਰ ਵੱਡੀ ਵੱਛੀ ਆ ਸਾਰਿਆਂ ਨਾਲੋਂ। ਤਿੰਨ ਨੰਬਰ ਤੇ ਆ ਜਾ ਘੋਲੀਆ।
ਤੇ ਨੰਬਰ ਦੂਜੇ ਸੂਏ ਸੂਣਾ, ਜਿਹਤੋਂ ਲਈਏ ਦੁੱਧ ਉਹ ਕਹਿੰਦੇ ਗਿਆਰਾਂ ਬਾਰਾਂ ਕਿਲੋ ਪਲੂਨ ਦਾ ਚੋਇਆ, ਬਾਕੀ ਅਗਲਾ ਸਮਝਦਾ ਅਗਲਾ ਵੀ ਠੀਕ ਆ।
ਠੀਕ ਹੈ, ਮੱਖੀਆਂ ਹੀ ਬਲਾ ਫਿਰਦੀਆਂ।
ਮੱਖੀਆਂ ਵਾਧੂ ਆ, ਗੋਹਾ ਗੋਹਾ ਪਿਆ ਨਾ, ਤੇ ਬਾਕੀ ਕੱਦ ਦਰਮਿਆਨਾ ਬਈ ਇਹਦਾ।
ਠੀਕ ਹੈ ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਤਿੰਨ ਨੰਬਰ ਵੈੜ ਨੇ ਸੂਣਾ ਕਾਲੀ ਨੇ, ਗਿਆਰਾਂ ਬਾਰਾਂ ਕਿਲੋ ਦੁੱਧ ਬਾਈ ਦੱਸਦਾ ਜੀ ਤੋਂ ਲਈ ਆ, ਉਹ ਕਹਿੰਦੇ ਅਸੀਂ ਚੋਇਆ ਪਹਿਲੇ ਸੂਏ, ਦਰਮਿਆਨੇ ਕੱਦ ਦੀ ਆ, ਕਾਲੇ ਰੰਗ ਦੀ ਵੈੜ, ਥਣ ਇਹਦਾ ਵੀ ਸੋਹਣਾ, ਕੋਈ ਚੂੰਡੀ ਜੀ ਵਾਲਾ ਨਹੀਂ ਤੇ ਨਾ ਹੀ ਕੋਈ ਥਣ ਵਾਲਾ ਵੱਡਾ ਨਹੀਂ, ਮੀਡੀਅਮ ਥਣ ਦੇ ਸਾਈਜ਼ ਆ ਜਿਹੜੇ ਆਪਾਂ ਨੂੰ ਚਾਹੀਦੇ ਹੱਥ ਦੀ ਚਵਾਈ ਵਾਸਤੇ। ਵਜਨ ਵਜਨ ਚੰਗਾ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੋਈ ਬਾਹਲੇ ਹੱਡ ਜੇ ਨਹੀਂ ਦੀਂਦੇ, ਮੀਡੀਅਮ ਹਾਈਟ ਹੈ। ਪਰ ਗਿਆਰਾਂ ਬਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ। ਦੋਸਤੋ, ਤੁਸੀਂ ਵੇਖ ਸਕਦੇ ਆ ਮੱਖੀਆਂ ਜੀਆਂ ਫਿਰਦੀਆਂ।
ਉਹ ਮੱਖੀਆਂ ਵਾਲੀਆਂ ਆ, ਗੋਹੇ ਤੇ ਮੱਖੀਆਂ ਫਿਰਦੀਆਂ ਨਾ ਤਾਂ।
ਹੂੰ ਜਾਇਜ਼ ਜਿਹਾ ਮੁੱਲ ਇਹਦਾ ਜੱਗੇ,
ਇਹ ਤੀਹ ਹਜ਼ਾਰ ਦੀ ਵੜ ਦੇ ਦਾਂਗੇ ਬਈ ਆਪਾਂ।
ਇਹ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਗਿਆਰਾਂ ਬਾਰਾਂ ਕਿਲੋ ਦੁੱਧ ਪਹਿਲਣ ਪਿਆ ਗਈ ਆ। ਲਾਸਟ ਤੇ ਆ ਜਾ ਜੱਗੇ।
ਇਹ ਬਈ ਡੇਟ ਮੁਤਾਬਕ ਜੇ ਮੰਨ ਲਾ ਵੀ ਜਿਹਨਾਂ ਲਈ ਉਹ ਕਹਿੰਦੇ ਬਾਰਾਂ ਪੰਦਰਾਂ ਦਿਨਾਂ ਦੀ ਕੱਚੀ ਆ, ਠੀਕ ਆ।
ਠੀਕ ਆ,
ਇਹ ਵੱਛੀਆਂ ਦੇ ਭਾਅ ਦੇ ਦਾਂਗੇ ਆਪਾਂ ਅਠਾਈ ਹਜ਼ਾਰ ਦੀ ਅੱਜ।
ਅਠਾਈ ਹਜ਼ਾਰ ਦੀ। ਪਹਿਲੇ ਸੂਏ ਸੂੰਦੀ ਆ, ਦੂਜੇ ਸੂਏ
ਦੂਜਾ ਸੂਆ, ਦੁੱਧ ਪਿਆ ਜੀ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਬਾਰਾਂ ਪੰਦਰਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ।
ਬਾਹਲੀ ਕੱਚੀ ਹੋਊ ਇਹਦਾ ਫੇਰ।
ਹੂੰ
ਮੁੱਲ ਫਿਰ ਵੱਛੀਆਂ ਵਾਲੇ ਕਰਤਾ ਆਪਾਂ
ਹਾਂ ਹਾਂ, ਨਹੀਂ ਜਾਇਜ਼ ਆ ਬਾਈ।
ਠੀਕ ਹੈ, ਮੁੱਲ ਬਾਈ ਕਹਿੰਦਾ ਆਪਾਂ ਅਠਾਈ ਹਜ਼ਾਰ ਕਰਤਾ, ਅਠਾਈ ਦੀ ਦੇ ਦਿਆਂਗੇ।
ਅਠਾਈ ਹਜ਼ਾਰ ਰੁਪਏ।
ਇੱਧਰ ਬਾਈ ਹੁਣੀ ਆਏ ਆ, ਇਹਨਾਂ ਨੇ ਵੀ ਵੈੜ ਲੈਣੀ ਆ, ਕਹਿੰਦੇ ਤੁਸੀਂ ਪਹਿਲਾਂ ਵੀਡੀਓ ਬਣਾ ਲਓ, ਬਾਅਦ ਚ ਬਾਈ ਹੁਣੀ ਵੇਖ ਲੈਣਗੇ।
ਅਠਾਈ ਹਜ਼ਾਰ ਦੀ ਦੇ ਦੇਣੀ ਆ। ਜੇ ਕੋਈ ਭੈਣ ਭਰਾ ਕੱਚੀ ਲੈਣ ਦਾ ਚਾਹਵਾਨ ਤਾਂ ਇੱਕ ਗੱਟੇ ਨਾਲ ਫੀਡ ਦੇਣਾ ਇਹਨੇ, ਤਿਆਰ ਹੋ ਜਾਊਗੀ, ਨਾਲੇ ਤਾਂ ਵਜਨ ਹੋਰ ਕਰ ਜੂਗੀ, ਸੋਹਣਾ ਹਵਾਨਾ ਤਿਆਰ ਕਰਕੇ, ਸੋ ਮੂੰਹ ਮਾ ਸੋਹਣਾ।
ਜ਼ਿਆਦਾ ਵੀ ਬਹੁਤ।
ਹੂੰ ਅੱਜ ਦੀ ਵੀਡੀਓ ਦੇ ਵਿੱਚ ਜਗਜੀਤ ਘੋਲੀਏ ਦੀਆਂ ਇਹ ਚਾਰ ਵਹਿੜਾਂ, ਤਿੰਨ ਬਦਾਮੀ ਰੰਗ ਦੀਆਂ, ਇੱਕ ਕਾਲੇ ਰੰਗ ਦੀ। ਜੇ ਕੋਈ ਭੈਣ ਭਰਾ ਵੱਡੀ ਜਰਸੀ ਲੈਣ ਦਾ ਚਾਹਵਾਨ, ਇੱਕ ਨੰਬਰ ਵੱਡੀ ਜਰਸੀ ਆ, ਦੋ ਨੰਬਰ ਵੀ ਸੋਹਣੀ ਜਰਸੀ ਆ, ਤਿੰਨ ਨੰਬਰ ਮੀਡੀਅਮ ਜੀ ਹਾਈਟ ਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਕੀ ਇਸੇ ਨੰਬਰ ਤੇ ਹੀ ਵੀਰ ਦਾ WhatsApp ਚੱਲਦਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ, ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਸਕਦਾ। ਜ਼ਰੂਰੀ ਨਹੀਂਗਾ ਕਿ ਤੁਸੀਂ ਵੀਡੀਓ ਵੇਖ ਲਈ ਆ, ਇਸ ਵੀਡੀਓ ਤੇ ਹੀ ਸੌਦਾ ਕਰਨਾ। ਜੇ ਤੁਹਾਨੂੰ ਲੱਗਦਾ ਕਿ ਕੋਈ ਐਂਗਲ ਰਹਿ ਗਿਆ, ਥਣ ਸਵਾਰ ਕੇ ਨਹੀਂ ਦਿਸੇ ਜਾਂ ਤੋਰ ਕੇ ਸਵਾਰ ਕੇ ਨਹੀਂ ਵਿਖਾਈ, ਤਾਂ ਤੁਸੀਂ ਵੀਰ ਨੂੰ WhatsApp ਤੇ ਵੀਡੀਓ ਕਾਲ ਕਰ ਲਿਓ। ਨਹੀਂ ਤੁਹਾਨੂੰ ਵੀਰ ਵੀਡੀਓ ਬਣਾ ਕੇ ਵੀ ਭੇਜ ਦੂ, ਨਹੀਂ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲਿਓ। ਉਦੋਂ ਬਾਅਦ ਚ ਬਾਈ ਦੇ ਘਰੇ ਆ ਜਾਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰਕੇ ਬਾਈ ਦੇ ਵਹਿੜਾਂ ਲੈ ਜਾਓ। ਜੇ ਕੋਈ ਦੋ ਨਗ ਲੈ ਲੈਂਦਾ, ਪੂਰਾ ਵੱਧ ਮਾਣ ਤਾਣ ਹੋ ਜੂ। ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।